ਪੰਜਾਬ ਦਾ ਬਿਜਲੀ ਮਹਿਕਮਾ ਜੋ ਸਾਰੇ ਪੰਜਾਬ ਨੂੰ ਚਾਨਣ ਵੰਡਦਾ ਹੈ, ਖੁਦ ਹਨੇਰੇ 'ਚ ਟੱਕਰਾਂ ਮਾਰ ਰਿਹਾ ਹੈ। ਕੋਈ ਮੁਲਾਜ਼ਮ ਨਹੀਂ ਪਿੰਡਾਂ ਦੇ ਵਿੱਚ ਬਿਜਲੀ ਠੀਕ ਕਰਨ ਨੂੰ। ਇੱਕ ਵਾਰੀ ਫਾਲਟ ਪੈ ਜੇ, 12-12, 14-14 ਘੰਟੇ ਦਾ ਕੱਟ ਲੱਗ ਜਾਂਦਾ ਹੈ। ਉਹ ਵੀ ਟਾਈਮ ਸੀ ਜਦੋਂ ਹਰੇਕ ਪਿੰਡ ਦੇ ਵਿੱਚ ਸ਼ਿਕਾਇਤ ਕੇਂਦਰ ਬਣਿਆ ਹੋਇਆ ਸੀ, ਜਿੱਥੇ ਬਿਜਲੀ ਮਹਿਕਮੇ ਦੇ ਤਿੰਨ ਜਾਂ ਚਾਰ ਮੁਲਾਜ਼ਮ ਹਰੇਕ ਪਿੰਡ ਦੇ ਵਿੱਚ ਹਰ ਵਕਤ ਹਾਜ਼ਰ ਹੁੰਦੇ ਸੀ। ਰਾਤ ਨੂੰ ਹੋਰ ਡਿਊਟੀ ਹੁੰਦੀ ਸੀ, ਦਿਨ ਨੂੰ ਹੋਰ। ਜਦ ਕੋਈ ਫਾਲਟ ਪੈਂਦਾ, ਉਹਨਾਂ ਨਾਲ ਅਪਰੋਚ ਕਰਦੇ ਸੀ। ਉਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ, ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਵੀ ਸੀ। ਕੋਈ ਵੀ ਨੁਕਸ ਪੈਂਦਾ ਸੀ ਬਿਜਲੀ ਦੇ ਵਿੱਚ ਤਾਂ ਉਹ ਤੁਰੰਤ ਕਾਰਵਾਈ ਕਰਕੇ ਠੀਕ ਕਰਦੇ ਸੀ। ਪਰ ਹੁਣ ਹਾਲਾਤ ਇਹ ਬਣ ਗਏ ਵੀ ਪਿੰਡਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਹੈ। ਠੇਕੇ 'ਤੇ ਰੱਖੇ ਆਮ ਆਦਮੀ ਨੇ, ਜਿਨ੍ਹਾਂ ਨੂੰ 12-15 ਹਜ਼ਾਰ ਰੁਪਈਆ ਦੇ ਕੇ ਇਹ ਆਪਣਾ ਬੁੱਤਾ ਸਾਰ ਲੈਂਦੇ ਨੇ। ਜੋ ਵਿਚਾਰੇ ਇੱਕ ਆਦਮੀ ਪਿੰਡਾਂ ਦੇ ਵਿੱਚ 20-20, 25-25 ਟਰਾਂਸਫਾਰਮਰ ਖੇਤਾਂ ਵਾਲੀ ਵੀ ਉਹ ਕੀ ਕਰ ਸਕਦਾ ਹੈ? ਇੱਕ ਵਾਰੀ ਲਾਈਟ ਭੱਜ ਜੇ, ਫਾਲਟ ਪਈ ਰਹਿੰਦੇ ਨੇ। ਲਾਈਟ ਇੱਕ ਵਾਰੀ ਭੱਜ ਜੇ ਤਾਂ 12-12, 15-15 ਘੰਟੇ ਆਉਂਦੇ ਨਹੀਂ। ਇਕੱਲੇ ਬੰਦੇ ਨੂੰ ਫਾਲਟ ਨਹੀਂ ਮਿਲਦਾ। ਇਕੱਲਾ ਆਦਮੀ ਕਰੇ ਵੀ ਤਾਂ ਕੀ ਕਰੇ? ਤਾਰਾਂ ਦਰੱਖਤਾਂ ਵਿੱਚ ਦੀ ਜਾਂਦੀਆਂ, ਕੋਈ ਰੂਲਿੰਗ ਨਹੀਂ। ਆਹ ਦੇਖੋ, ਆਹ ਤਾਰ ਇੱਕ ਨਾ ਵੱਡੀ ਕੇਬਲ ਹੈ, ਇਹ ਥੱਲੇ ਡਿੱਗੀ ਪਈ ਹੈ, ਇਹਦੀ ਕੋਈ ਸਾਰ ਨਹੀਂ ਲੈਂਦਾ। ਆਹ ਦੇਖੋ, ਘਾਹ ਫੂਸ ਦੇ ਵਿੱਚ ਪਈ ਹੈ। ਜਦੋਂ ਕਿਤੇ ਇਹਨੂੰ ਅੱਗ ਲੱਗ ਗਈ, ਇਹ ਵਿੱਚ ਹੀ ਸੜ ਜਾਣੀ ਹੈ, ਨੁਕਸ ਪੈ ਜਾਣਾ, ਬਿਜਲੀ ਫੇਰ ਬੰਦ ਰਹਿਣੀ ਹੈ। ਕਿਸੇ ਦੀ ਜਵਾਬਦਾਰੀ ਨਹੀਂ, ਕਿਸੇ ਕੋਲੇ ਕੋਈ ਇਹਨਾਂ ਨੂੰ ਦੇਖਣ ਦਾ ਟਾਈਮ ਨਹੀਂ। ਆਹ ਤਾਰਾਂ ਦੇਖੋ, ਤਾਹਾਂ ਲਮਕ ਰਹੀਆਂ ਨੇ। ਜਦੋਂ ਮਹਿਕਮੇ ਕੋਲੇ ਬੰਦੇ ਨਹੀਂ ਹੈ, ਫਰੀ ਦੀਆਂ ਸਕੀਮਾਂ ਨੇ ਹਵਾ ਕੱਢਤੀ ਐਡੇ ਵੱਡੇ ਮਹਿਕਮੇ ਦੀ। ਮੁਲਾਜ਼ਦਾਰ ਮਹਿਕਮਾ ਸਾਰੇ ਪੰਜਾਬ ਦੇ ਵਿੱਚੋਂ ਸਭ ਨਾਲੋਂ ਜ਼ਿਆਦਾ ਆਮਦਨ ਵਾਲਾ ਮਹਿਕਮਾ ਸੀ। ਫਰੀ ਦੀਆਂ ਸਕੀਮਾਂ ਨੇ ਜਿਹਨੂੰ ਅੱਜ ਬਹੁਤ ਬੁਰਾ ਹਾਲ ਕਰਤਾ। ਇਹਨਾਂ ਦੇ ਦਫ਼ਤਰ ਦੇਖੋ, ਦਫ਼ਤਰਾਂ ਦਾ ਇੰਨਾ ਬੁਰਾ ਹਾਲ ਹੈ। ਅਸੀਂ ਤਪੇ ਗਏ ਸੀ ਇੱਕ ਦਿਨ ਸਬ ਡਿਵੀਜ਼ਨ 'ਚ, ਰਾਮਪੁਰੇ ਵੀ ਸਬ ਡਿਵੀਜ਼ਨ ਦੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਬੁਰਾ ਹਾਲ ਹੈ। ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹਾਂ ਨਹੀਂ ਯਾਰ। ਐਡਾ ਵੱਡਾ ਮਹਿਕਮਾ, ਫਰੀ ਦੇ ਕੇ ਸਕੀਮਾਂ, ਕਿਵੇਂ ਕੰਮ ਚੱਲੂ? ਇਹਨੂੰ ਪਾਵਰ ਕਹਿੰਦੇ ਨੇ। ਇਹ ਸਟੇਟ ਦੀ ਪਾਵਰ ਹੈ, ਸਟੇਟ ਨੂੰ ਚਲਾਉਣ ਵਾਲੀ ਚੀਜ਼ ਹੈ। ਹਰੇਕ ਚੀਜ਼ ਇਹ 'ਤੇ ਡਿਪੈਂਡ ਹੈ। ਅੱਜ ਅਸੀਂ ਬਿਜਲੀ 'ਤੇ ਡਿਪੈਂਡ ਹੈ। ਪਾਵਰ ਹੈ ਇੱਕ ਕਿਸਮ ਦੀ। ਰੱਬ ਤੋਂ ਬਾਅਦ ਇੱਕ ਪਰਮਾਤਮਾ ਦੀ ਪਾਵਰ ਹੁੰਦੀ ਹੈ ਜੋ ਦੁਨੀਆ ਨੂੰ ਚਲਾਉਂਦਾ ਹੈ, ਅਤੇ ਇਹ ਘਰਾਂ ਨੂੰ ਚਲਾਉਂਦੀ ਹੈ, ਸਿਸਟਮ ਨੂੰ ਚਲਾਉਂਦੀ ਹੈ। ਇਹ ਤੋਂ ਵੱਡੀ ਸਾਨੂੰ ਕੋਈ ਪਾਵਰ।